ਮਾਮਲਾ ਗੁਰਦਾਸਪੁਰ ਦੇ ਪਿੰਡ ਭੰਡਵਾਂ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਗਰੀਬ ਭੈਣ ਦੇ ਘਰ ਦੀ ਛੱਤ ਪਿੰਡ ਦੇ ਹੀ ਲੋਕਾਂ ਵੱਲੋਂ ਖੋਹ ਲਈ ਗਈ। ਉਸ ਦਾ ਘਰ ਕੀਤਾ ਢਹਿ ਢੇਰੀ, ਮਲਬੇ 'ਚ ਕੀਤਾ ਤਬਦੀਲ। ਭੈਣ ਨੇ ਅਤੇ ਉਸ ਦੇ ਘਰ ਵਾਲੇ ਨੇ ਰੋ ਰੋ ਕੇ ਸਾਰੀ ਦੱਸੀ ਗੱਲ। ਉਹ 10-12 ਸਾਲ ਤੋਂ ਇਸ ਜਗ੍ਹਾ ਤੇ ਰਹਿ ਰਹੇ ਹਨ। ਪਿੰਡ ਦੇ ਹੀ ਦੋ ਲੋਕਾਂ ਵੱਲੋਂ ਉਸ ਦਾ ਘਰ JCB ਲਿਆ ਕੇ ਮਲਬਾ ਬਣਾ ਦਿੱਤਾ। ਰਤਾ ਵੀ ਤਰਸ ਨਹੀਂ ਆਇਆ, ਜਿਸ ਦੀ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਉੱਤੇ ਹੋ ਰਹੀ ਹੈ ਵਾਇਰਲ। ਉੱਥੇ ਹੀ ਪੁਲਿਸ ਅਧਿਕਾਰੀ ਜਗਦੀਸ਼ ਰਾਜ ਦਾ ਕਹਿਣਾ ਸੀ ਕਿ ਸ਼ਿਕਾਇਤਕਰਤਾ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਕੀਤੀ ਗਈ ਹੈ। ਕੁੱਲ ਚਾਰ ਲੋਕਾਂ ਤੇ ਮਾਮਲਾ ਦਰਜ ਕੀਤਾ ਗਿਆ ਹੈ ਅਤੇ ਉਹਨਾਂ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ ਅਤੇ ਕਾਨੂੰਨ ਮੁਤਾਬਕ ਬਣਦੀ ਸਜ਼ਾ ਵੀ ਦਿੱਤੀ ਜਾਵੇਗੀ। ਆਓ ਦੇਖਦੇ ਹਾਂ ਗੁਲਸ਼ਨ ਕੁਮਾਰ ਦੀ ਖਾਸ ਰਿਪੋਰਟ, Public Hulchal News channel.
ਮੇਰੇ ਘਰ ਵਾਲੇ ਕੰਮ ਤੇ ਗਏ ਹੋਏ ਸੀ, ਮੈਂ ਘਰ ਇਕੱਲੀ ਸਾਂ ਤੇ ਮੈਂ ਬੱਚਿਆਂ ਨੂੰ ਨਵਾ ਨਵੂ ਕੇ ਕੱਪੜੇ ਕੁੱਪੜੇ ਧੋਂਦੀ ਪਈ ਸਾਂ। ਮੈਂ ਕੱਪੜੇ ਧੋ ਕੇ ਪਾਉਣ ਹੀ ਡਈ ਹਾਂ ਅਜੇ ਤੇ ਇਹ ਆਏ, ਦੌੜਾਂ ਲਾ ਲਾ ਕੇ ਆਏ। ਮਸ਼ੀਨ ਪਹਿਲਾਂ ਪਹਿਲਾਂ ਕਮਰਾ ਢਾਹ ਤਾ ਇੱਧਰੋਂ, ਫਿਰ ਕੰਧ ਤੋੜਤੀ ਸਾਡੀ, ਕੰਧ ਤੋੜ ਕੇ ਮਸ਼ੀਨ ਲੰਘਾਈ। ਫਿਰ ਬੱਚੇ ਮੇਰੇ ਅੰਦਰ ਹੀ, ਇਹਨਾਂ ਇਹ ਵੀ ਨਹੀਂ ਵੇਖਿਆ। ਬੱਚਿਆਂ ਨੂੰ ਮੈਂ ਕਹਿੰਦੇ ਥੱਲੇ ਹੀ ਦੇ ਦੇਣਾ, ਥੱਲੇ ਹੀ ਦੇ ਦੇਣਾ। ਮੈਂ ਕਿਹਾ ਥੱਲੇ ਭਾਜੀ ਮੇਰੀ ਗੱਲ ਤਾਂ ਸੁਣੋ, ਮੈਂ ਕਿਹਾ ਮੇਰੇ ਘਰ ਵਾਲੇ ਨੂੰ ਆਉਣ ਦੇ, ਫਿਰ ਗੱਲ ਕਰਿਓ। ਭਾਜੀ ਉਹ ਇਹੀ ਚਾਹੁੰਦੇ ਸੀ ਕਿ ਅਸੀਂ ਕਬਜ਼ਾ ਕਰੀਏ। ਮੇਰੇ ਬੱਚਿਆਂ ਤੱਕ ਨਹੀਂ ਵੇਖਿਆ, ਬੱਚੇ ਮੇਰੇ ਥੱਲੇ ਦੇ ਚੱਲੇ। ਬਸ ਹੋਰ ਕੋਈ ਇਹੀ ਮੰਗ ਕਰਨਾ ਚਾਹੁੰਦੇ ਹਾਂ ਕਿ ਸਾਨੂੰ ਇਨਸਾਫ ਦੇਣਾ ਚਾਹੀਦਾ। ਸਾਡਾ ਜਿਹੜਾ ਘਰ ਬਾਰ ਤੋੜਿਆ, ਸਾਡਾ ਘਰ ਬਾਰ ਬਣਨਾ ਚਾਹੀਦਾ ਬਸ।
ਕਿੱਦਾਂ ਸਮਾਨ?
ਨਾਂ ਜੀ ਕੁਲਵੰਤ ਸਿੰਘ ਜੀ।
ਕੁਲਵੰਤ, ਕੀ ਗੱਲ ਹੋਈ ਸਾਰੀ? ਕਦੋਂ ਦੇ ਇੱਥੇ ਰਹਿਣ ਦੇ ਵੀ ਦੱਸ ਦਿਓ।
ਸਰ, ਅਸੀਂ 10-12 ਸਾਲ ਤੋਂ ਰਹਿਣ ਦੇ ਸਰ। ਸਰ ਜੀ, ਉਹ ਨਵੇਂ ਨਵੇਂ ਸਰ ਸਰਕਾਰ ਬਣੀ ਹੈ, ਉਹ ਸੋਚਦੇ ਆ ਵੀ ਇਹ ਥਾਂ ਅਸੀਂ ਕਬਜ਼ੇ ਵਿੱਚ ਲੈ ਲਈਏ। ਸਰ, ਇਸੇ ਕਾਰਨ ਹੀ ਉਹਨਾਂ ਨੇ ਸਾਨੂੰ ਕੁਛ ਦਿਨ ਪਹਿਲਾਂ ਕਿਹਾ ਸੀ ਕਿ ਇਹ ਥਾਂ ਨੂੰ ਛੱਡ ਦਿਓ, ਇਹ ਥਾਂ ਪੰਚਾਇਤੀ ਆ, ਸਰਕਾਰੀ ਹੈ। ਤੇ ਸਾਰਾ ਅਸੀਂ ਗੁਰਦਾਸਪੁਰ ਹੀ ਗਏ ਹੋਏ ਤੇ ਸਾਰੇ ਇਹਨਾਂ ਪਹਿਲਾਂ ਹੀ, ਪਰ ਐਪਲੀਕੇਸ਼ਨ ਆਉਣ ਤੋਂ ਪਹਿਲਾਂ ਹੀ ਸਾਰੇ ਇਹਨਾਂ ਢਹਿ ਢੇਰੀ ਕਰ ਦਿੱਤਾ। ਸਰ, ਨਾ ਕੋਈ ਸਾਨੂੰ ਨੋਟਿਸ ਭੇਜਿਆ, ਨਾ ਕੋਈ ਮਹਿਕਮੇ ਵਾਲੇ ਆਏ। ਸਾਰਾ ਆਪ ਹੀ ਉਹਨਾਂ ਨੇ JCB ਚਲਾ ਕੇ, ਪ੍ਰਗਟ ਸਿੰਘ ਨੇ ਆਪ ਹੀ JCB ਚਲਾ ਕੇ ਤੇ ਸਾਰਾ ਢਹਿ ਢੇਰੀ ਕਰ ਦਿੱਤਾ ਘਰ ਬਾਰ।
ਕਿੱਦਾਂ ਪੈਸੇ ਜੋੜ ਕੇ ਬਣਾਇਆ, ਦੁੱਖ ਤੇ ਲੱਗਦਾ ਹੀ ਹੈ।
ਹਾਂਜੀ ਹਾਂਜੀ, ਦੁੱਖ ਤੇ ਲੱਗਦਾ ਜੀ। ਸਮਾਨ ਵੇਖੋ ਸਰ, ਜੋ ਫਰਿੱਜ, ਅਲਮਾਰੀ, ਸਭ ਕੁਝ ਜੀ, ਮੰਜੇ ਮੁੰਜੇ ਸਭ ਢਹਿ ਢੇਰੀ ਕਰ ਦਿੱਤੇ।
ਬੱਚੇ ਵਿਚਾਰੇ ਛੋਟੇ ਛੋਟੇ ਬੱਚੇ, ਕਿੱਦਾਂ ਰਾਤ ਕਿੱਦਾਂ ਕੱਢਣੀ, ਔਖੀ ਕੱਟੀ ਹੋਈ?
ਹਾਂਜੀ, ਬਹੁਤ ਔਖੀ ਕੱਟੀ ਜੀ। ਜੀ ਇਹਨਾਂ ਦਾ ਭਲਾ ਹੋਏ ਲੰਬੜਦਾਰ ਸਾਹਿਬ ਜੋ ਭੰਡਵਾਂ ਦੇ ਨੇ। ਸਰ ਵੇਖੋ, ਉਹ ਵੇਖੋ ਟਰਾਲੀ ਬੇਸ਼ੱਕ ਲਾ ਗਏ, ਪਰ ਸਰ ਆਪਣੇ ਘਰ ਵਿੱਚ ਲੈ ਕੇ ਆਂਦੇ, ਇੱਥੇ ਨਹੀਂ ਤੁਹਾਨੂੰ ਰਹਿਣ ਦੇਣਾ, ਤੁਹਾਨੂੰ ਉੱਥੇ ਸਭ ਕੁਝ ਮਿਲੇਗਾ, ਰਹਿਣ ਬਹਿਣ ਨੂੰ, ਖਾਣ ਪੀਣ ਨੂੰ ਮਿਲੇਗਾ ਸਾਰਾ ਹੀ।
ਕਹਿੰਦੇ ਐਸੇ ਲੋਕਾਂ ਤੇ ਕਾਰਵਾਈ ਹੋਣੀ ਚਾਹੀਦੀ।
ਕਾਰਵਾਈ ਹੋਣੀ ਚਾਹੀਦੀ ਹੈ ਜੀ, ਜ਼ਰੂਰ ਕਾਰਵਾਈ ਹੋਣੀ ਚਾਹੀਦੀ।
ਮੈਂ ਧਰਮਿੰਦਰਜੀਤ ਸਿੰਘ ਲੰਬੜਦਾਰ ਆ ਪਿੰਡ ਭੰਡਵਾਂ ਤੋਂ।
ਅੱਛਾ ਭਾਈ, ਕੀ ਗੱਲ ਕੀ ਹੁੰਦੀ ਹੈ ਜਿਸ ਤਰੀਕੇ ਨਾਲ ਤੁਸੀਂ ਕਹਿੰਦੇ ਸ਼ਿਕਾਇਤ ਵੀ ਦਰਜ ਕਰਾ ਗਿਆ ਗਰੀਬ ਪਰਿਵਾਰ?
ਪਤਾ ਹੀ ਨਹੀਂ ਮੈਨੂੰ, ਇਹਨਾਂ ਜਾ ਕੇ ਮਤਲਬ ਸ਼ਿਕਾਇਤ ਵੀ ਦਰਜ ਕਰਾਈ ਨਾ, ਪਹਿਲਾਂ ਧਮਕੀਆਂ ਦੇ ਘਰ ਛੱਡ ਦਿਓ, ਇਹ ਥਾਂ ਸਾਡਾ, ਅਸੀਂ ਕਬਜ਼ਾ ਕਰਨਾ ਵਾ, ਵੀ ਲਾਲ ਲਕੀਰ ਦੇ ਅੰਦਰ ਜਗ੍ਹਾ ਵਾ ਇਹ। ਮੇਰਾ ਪਿੰਡ ਤਕਰੀਬਨ 70-80% ਜਿਹੜਾ ਲਾਲ ਲਕੀਰ ਦੇ ਅੰਦਰ ਹੀ ਆ, ਨੰਬਰੀ ਥਾਂ ਕਿਸੇ ਦਾ ਨਹੀਂ ਹੈਗਾ। ਇਹ ਬਸ ਕਬਜ਼ਾ ਕਰਨ ਦੀ ਨੀਤ ਨਾਲ ਮਤਲਬ ਇਹਨਾਂ ਦੇ ਆ ਕੇ ਘਰ ਢਾਹ ਕੇ, ਚੰਗੇ ਭਲੇ ਜੱਟ ਪਰਿਵਾਰ ਆ ਜਿਨ੍ਹਾਂ ਨੇ ਮਤਲਬ ਆ ਕੇ ਘਰ ਢਾਇਆ ਵਾ, ਗਲਤ ਗੱਲ ਕੀਤੀ ਹੈ। ਬਾਕੀ ਇਹ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਵਾ। ਉਹ ਜਿਹੜਾ JCB ਚਲਾਉਣ ਆਪ ਖੁਦ ਚਲਾਈ ਹੈ ਪ੍ਰਗਟ ਸਿੰਘ ਨੇ, JCB ਖੁਦ ਚਲਾ ਕੇ ਤੇ ਮਤਲਬ ਇਹ ਚੀਜ਼ ਕੀਤੀ ਆ, ਗਲਤ ਕੀਤਾ ਵਾ ਗਰੀਬ ਦਾ। ਵੇਖੋ ਆਹ ਤੁਹਾਡੇ ਸਾਹਮਣੇ ਆ ਕਿੱਦਾਂ ਸਮਾਨ ਬਣਾਇਆ ਹੋਊ ਤੇ ਕਿਸ਼ਤਾਂ ਤੇ ਉਹ ਵਿਚਾਰੀ ਝਾੜੂ ਪੋਚੇ ਦਾ ਕੰਮ ਕਰਦੀ, ਉਹ ਰਾਜ ਮਿਸਤਰੀ ਕਿਤੇ ਦਿਹਾੜੀ ਮਿਲ ਗਈ ਲੱਗ ਗਈ, ਕਿਤੇ ਕੰਮ ਕਰ ਕੁਰ ਕੇ ਕੀ ਬਣਾਇਆ, ਫਰਿੱਜ ਟੁੱਟ ਗਈ, ਸਭ ਕੁਛ ਤਹਿਸ ਨਹਿਸ ਕਰ ਦਿੱਤਾ। ਇੱਥੇ ਪਏ ਸੀ ਰਾਤ ਰਜਾਈ ਲੈ ਕੇ, ਫਿਰ ਉਹਨਾਂ ਨੂੰ ਆਪਣੇ ਘਰ ਖੜਿਆ, ਉਹ ਟਰਾਲੀ ਲਾ ਕੇ ਦਿੱਤੀ ਹੈ ਵੀ ਚਲੋ ਕੋਈ ਰਾਤ ਬੰਦਾ ਇੱਥੇ ਬਜ਼ੁਰਗ ਸਵਾਲਿਆ ਵੀ ਕੋਈ ਸਮਾਨ ਨਾ ਕੋਈ ਚੋਰੀ ਕਰ ਲਏ ਇਹਨਾਂ ਦਾ ਵੀ, ਜਿਹੜਾ ਮਾੜਾ ਮੋਟਾ ਬਚ ਗਿਆ ਕੋਈ ਟੁੱਟਾ ਭੱਜਾ, ਘਰ ਸਵਾਲਿਆ, ਰੋਟੀ ਪਾਣੀ ਦਿੱਤਾ। ਬਾਕੀ ਇਹ ਵੀ ਜਿੰਨਾ ਚਿਰ ਮਕਾਨ ਨਹੀਂ ਬਣਦਾ ਉਨਾ ਚਿਰ ਮੇਰੇ ਘਰੇ ਰਹਿਣਗੇ, ਰੋਟੀ ਪਾਣੀ ਮਿਲੂਗਾ। ਬਾਕੀ ਜਲਦੀ ਬਣਾ ਦਿੱਤਾ ਜਾਏਗਾ, ਕੋਈ ਦਾਨੀ ਸੱਜਣ ਕਰੀ ਜਾਂਦੇ ਨੇ ਸੇਵਾ ਕੁਛ ਆਪਣੇ।
ਕੁਲਵੰਤ ਸਿੰਘ ਪੁੱਤਰ ਸੰਤੋਖ ਸਿੰਘ ਭੰਡਵਾ ਨੇ ਬਿਆਨ ਲਿਖਾਇਆ ਵੀ ਮੇਰਾ ਮਕਾਨ ਢਾਹ ਦਿੱਤਾ ਵਾ। ਉਹਦੇ ਸਬੰਧ 'ਚ ਅਸੀਂ ਉਹ ਸ਼ਰਾਰਤੀ ਅਨਸਰਾਂ ਦੇ ਖਿਲਾਫ FIR ਦਰਜ ਕਰਤੀ ਹੈ, ਤਫਤੀਸ਼ ਕਰ ਰਹੇ ਹਾਂ। JCB ਜਿਹੜੀ ਜਿਹਨਾਂ ਮਕਾਨ ਢਾਹਿਆ ਸੀ ਉਹ ਕਬਜ਼ੇ 'ਚ ਲੈ ਲਈ।
ਸਰ, ਵੈਸੇ ਕਿੰਨੇ ਕੁ ਸਮੇਂ ਦੇ ਵਿੱਚ ਕਾਰਵਾਈ ਕੀਤੀ ਗਈ? ਕਿਉਂਕਿ ਰਾਤੀ ਸ਼ਿਕਾਇਤ ਦਿੱਤੀ ਗਈ, ਰਾਤੀ ਕਾਰਵਾਈ ਕਰ ਦਿੱਤੀ?
ਰਾਤ ਉਸੇ ਵੇਲੇ ਜਦੋਂ ਬਿਆਨ ਲਿਖਾਇਆ ਉਸ ਵੇਲੇ ਰਾਤ ਹੀ ਕੰਪਲੇਂਟ ਕੀਤੀ ਸੀ, ਉਸੇ ਵੇਲੇ ਆਪਾਂ ਪਰਚਾ ਦਰਜ ਕਰ
ਅੱਛਾ, ਕਿੰਨੇ ਲੋਕਾਂ ਦੇ ਪਰਚਾ ਦਰਜ ਹੋਇਆ?
ਤੇ ਚਾਰ ਲੋਕਾਂ ਦੇ ਖਿਲਾਫ ਦਰਜ ਹੈ।
ਕੋਈ ਉਹਨਾਂ ਦੇ ਵਿੱਚ ਅਰੈਸਟ ਪਾਈ ਗਈ?
ਨਹੀਂ, ਅਜੇ ਤਫਤੀਸ਼ ਕਰ ਰਹੇ ਹਾਂ, ਅਜੇ ਅਰੈਸਟ ਨਹੀਂ ਪਈ, ਰੇਡ ਕਰ ਰਹੇ ਹਾਂ।
JCB ਮੌਕੇ ਤੇ ਰਿਕਵਰ ਹੋਈ ਕਿ ਕਿਤੋਂ ਹੋਰ?
ਨਹੀਂ, ਬਾਹਰੋਂ ਰਿਕਵਰ ਹੋਏ।